ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਪਿੰਡ ਰਵਾਲ, ਜ਼ਿਲ੍ਹਾ ਕਪੂਰਥਲਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਸੁਲਤਾਨਪੁਰ ਲੋਧੀ। ਬਾਈ ਬੌਬੀ ਕੋਲੇ ਪਹੁੰਚੇ ਹਾਂ, ਬੌਬੀ ਡੇਅਰੀ ਫਾਰਮ ਤੇ। ਤੇ ਵੱਛੀਆਂ ਦਾ ਕੰਮ ਆ ਵੀਰ ਦਾ, ਬਹੁਤ ਗਿਣਤੀ ਦੇ ਵਿੱਚ ਪਸ਼ੂ ਹੁੰਦੇ ਆ ਬਾਈ ਕੋਲੇ, ਚੰਗੇ ਨਗ ਹੁੰਦੇ ਆ। ਤੇ ਬਾਕੀ ਸਾਰੀ ਡਿਟੇਲ ਆਪਾਂ ਵੱਛੀਆਂ ਪ੍ਰਤੀ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਸਾਰੀ ਜਾਣਕਾਰੀ ਲੈਂਦੇ ਆ, ਕਿਹੜੀ ਵੱਛੀ ਕਿੰਨੇ ਟਾਈਮ ਦੀ ਆ, ਕੀ ਰਿਕਾਰਡ ਹੈ ਇਹਨਾਂ ਦਾ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ। ਸਾਰੀਆਂ ਵੱਛੀਆਂ ਦੀ ਆਪਾਂ ਡਿਟੇਲ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਮੁੱਲ ਪੁੱਛ ਕੇ ਦੱਸਾਂਗੇ ਬਾਈ ਤੋਂ। ਤੇ ਕਰਾਉਂਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਹਾਂ ਸਾਰੀ ਜਾਣਕਾਰੀ। ਹਾਂਜੀ, ਕਰਾਉਂਦੇ ਹਾਂ ਗੱਲਬਾਤ ਬਾਈ ਦੇ ਨਾਲ, ਆਜੋ ਜੀ। ਸਤਿ ਸ਼੍ਰੀ ਅਕਾਲ ਵੀਰੇ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੈ ਜੀ?
ਹਾਂਜੀ ਹਾਂਜੀ।
ਵੀਰੇ, ਆਪਣਾ ਐਡਰੈਸ ਕਿੰਨਾ ਕਨਫਰਮ ਕਰ ਦਿਓ।
ਪਿੰਡ ਆਪਣਾ ਰਵਾਲਾ ਜੀ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਠੀਕ ਹੈ, ਮੋਬਾਈਲ ਨੰਬਰ?
9779028631।
ਠੀਕ ਹੈ ਜੀ।
ਆਪਣਾ ਉਧਰ ਬੈਨਰ ਲੱਗਾ ਸੀਗਾ, ਇਹ ਆਪਣਾ ਨਵਾਂ ਬਣਾਇਆ।
ਨਵਾਂ ਵੀਰ ਨੇ ਬਣਾਇਆ, ਕੰਮ ਕਰਿਆ, ਬਹੁਤ ਵਧੀਆ ਸੋਹਣਾ ਲੱਗਿਆ ਤੇ ਮੁਬਾਰਕਾਂ ਆਪਣੇ ਵੱਲੋਂ ਵੀਰ ਨੂੰ। ਤੇ ਵੀਰੇ, ਆਪਣਾ ਫਿਰ ਮੋਬਾਈਲ ਨੰਬਰ ਦੁਬਾਰਾ।
9779028631।
ਠੀਕ ਹੈ। ਤੇ ਆਪਾਂ ਹੁਣ ਇੱਧਰਲੇ ਪਾਸੇ ਵੀ ਲਾ ਦੇਣਾ ਫਿਰ ਬੈਨਰ ਬੂਨਰ, ਹੈ ਨਾ?
ਲਾਵਾਂਗੇ ਭਾਜੀ।
ਹਾਂ, ਤੇ ਜਦੋਂ ਆਉਂਦੀ ਵੀਡੀਓ ਬਣਾਈ ਤੇ ਉਦੋਂ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਵੀਰੇ, ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਅੱਠ ਨਗ ਆ ਭਾਜੀ।
ਅੱਠ ਨਗ ਆ ਆਪਣੇ ਕੋਲੇ।
ਚਾਰ ਐਚਐਫ।
ਚਾਰ ਹੀ ਆ ਗਈਆਂ ਜਰਸੀ ਤੇ ਚਾਰ ਨਗ ਆ ਗਏ ਐਚਐਫ ਦੇ, ਅੱਠ ਨਗ ਆ ਗਏ ਕੁੱਲ। ਤੇ ਫਿਰ ਕੀ ਡਿਟੇਲ ਆ, ਜਿਵੇਂ ਆ ਪਹਿਲੇ ਨੰਬਰ ਤੋਂ ਫਿਰ ਇਧਰੋਂ ਕਰ ਲਈਏ ਸ਼ੁਰੂ। ਇਹ ਬੱਚੇ ਦੀ ਕਿੰਨੀ ਉਮਰ ਆ, ਕੀ ਹਿਸਾਬ ਕਿਤਾਬ ਇਹਦਾ ਦੱਸੋ ਜੀ।
ਉਮਰ ਇਹਦੀ ਭਾਜੀ ਹੈਗੀ 8 ਮਹੀਨੇ ਦਾ।
8 ਮਹੀਨੇ ਉਮਰ ਆ, ਦੰਦੋਂ ਖੀਰੀ ਆ ਗਈ ਹੈ ਨਾ? ਠੀਕ ਆ, ਰੰਗ ਪ੍ਰਿੰਟ ਵੀ ਸੋਹਣਾ। ਤੇ ਬਾਕੀ ਇਹ ਮਦਰ ਕਾਰਡ ਇਹਦਾ ਵੀਰੇ?
ਮਦਰ ਕਾਰਡ ਇਹਦਾ ਭਾਜੀ 20 ਪਲੱਸ ਹੈ।
20 ਪਲੱਸ ਆ ਗਿਆ, ਠੀਕ ਆ।
ਇਹ 40 1 20 ਦੀ ਹੈ ਜੀ।
40 1 20 ਦੀ ਆ ਗਈ, ਡੈਨਮਾਰਕ ਦੇ 40 1 20 ਦੀ ਆ ਗਈ ਬਾਈ ਕਹਿੰਦਾ।
ਔਨ ਤੋਰ ਦੀ।
ਤੇ ਮਦਰ ਕਾਰਡ, ਹਾਂ, ਕੀ ਆ ਮਦਰ ਕਾਰਡ ਵੀਰੇ?
20 ਪਲੱਸ।
20 ਪਲੱਸ ਆ ਗਿਆ। ਲਓ ਵੀ ਸੱਜਣੋ, ਕਰੋ ਤੋਰਾ ਤਾਰਾ ਚੈੱਕ, ਬਹੁਤ ਚੰਗੀ ਵੱਛੀ ਆ। 8 ਮਹੀਨੇ ਬਾਈ ਕਹਿੰਦਾ ਵੀ ਉਮਰ ਆ।
ਥਣ ਥੁਣ ਦਿਖਾ ਗੁਲਾਬੀ ਥਣ।
ਤੇ ਹਾਂ, ਗੁਲਾਬੀ ਥਣ ਆ ਕਿ ਚਾਰ ਹੀ ਥਣ, ਥੱਲੋਂ ਝੋਲੀ ਤਾਂ ਐ ਜਿਵੇਂ ਗੱਭਣ ਹੁੰਦੀ ਆ। ਤੇ ਬਹੁਤ ਚੰਗੀ ਸੋਹਣੀ ਲੈਂਥ ਲੂੰਥ ਵੀ ਪੂਰੀ ਫੁੱਲ ਆ। ਤੇ ਮੋੜ ਦਿਆ ਕਰਾਂ ਜੀ ਇੱਧਰ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ ਗਈ, ਵੇਲ ਵੂਲ ਪੂਰੀ ਫੁੱਲ ਆ।
ਬੋਦੀ ਵਾਲੀ। ਹਾਂਜੀ।
ਤੇ ਥਣ ਚਾਰ ਹੀ ਆ ਗਏ, ਫੋੜ ਸ਼ੰਗ ਵਾਧੂ ਹੈ ਨਹੀਂ। ਤੇ ਸੋਹਣੇ ਥਣ ਆ, ਗੁਲਾਬੀ ਥਣ ਆ ਗਏ।
ਜਾਨ ਵਾਲੀ ਆ।
ਹਾਂ, ਚੰਗੀ ਜਿੰਦ ਜਾਨ ਵਾਲੀ ਆ, ਕੋਈ ਐ ਨਹੀਂ ਵੀ ਕੋਈ ਸੋਹਣਾ ਰੰਗ ਪ੍ਰਿੰਟ ਆ ਗਿਆ। ਤੇ ਬੋਬੀ, ਫਿਰ ਇਹਦੀ ਡਿਮਾਂਡ ਕੀ ਰਹੂ ਵੀਰੇ?
ਡਿਮਾਂਡ ਵੀਰੇ ਆਪਾਂ ਇਕੱਠੀਆਂ ਦੀ ਕਰ ਦਈਏ ਜੀ।
ਇਕੱਠੀਆਂ ਦੀ ਕਰ ਦਈਏ?
ਹਾਂਜੀ।
ਠੀਕ ਹੈ। ਤੇ 2 ਨੰਬਰ ਤੇ ਆ ਗਈ ਜਰਸੀ ਵੱਛੀ, ਹੈ ਨਾ?
ਹਾਂਜੀ।
ਬੱਚਾ ਵੀ ਬਹੁਤ ਸੋਹਣਾ ਟੌਪ ਕੁਆਲਿਟੀ ਦਾ। ਤੇ ਖੋਲ੍ਹੀਂ ਕਰਾਂ ਜੀ ਵੀਰੇ ਮਾੜਾ ਜਿਹਾ।
ਭਾਈ ਥੱਲੇ ਚੈੱਕ ਕਰਾ।
ਇਹਦੀ ਕਿੰਨੀ ਉਮਰ ਆ ਬੋਬੀ?
ਇਹਦੀ ਉਮਰ ਹੈਗੀ 6 ਮਹੀਨੇ ਦੀ। ਝੋਲੀ ਚੈੱਕ ਕਰਾਈ।
6 ਮਹੀਨੇ ਉਮਰ ਆ ਗਈ ਤੇ ਥੱਲਿਓਂ ਤਾਂ ਚਾਰ ਹੀ ਥਣ ਤੇ ਫੋਰ ਸਿੰਘ ਭੋਰਾ ਨਹੀਂ, ਗੁਲਾਬੀ ਥਣ।
ਥੱਲੇ ਚੈੱਕ ਕਰਾਈ ਭਾਜੀ। ਐ ਜਿੱਦਾਂ ਗੱਬਣਾ ਦੀ ਝੋਲੀ ਹੁੰਦੀ।
ਮੈਂ ਕਿਹਾ ਵੱਡੀਆਂ ਵੱਛੀਆਂ ਨੂੰ ਵੀ ਮਾਤ ਪਾਉਂਦੀ ਹੈ, ਹੈ ਨਾ?
ਹਾਂਜੀ।
ਕਿੰਨੀ ਉਮਰ ਆ ਬੋਬੀ ਇਹਦੀ?
ਉਮਰ ਇਹਦੀ 6 ਮਹੀਨੇ ਹੈ ਜੀ।
6 ਮਹੀਨੇ ਉਮਰ ਆ ਗਈ।
ਹਾਂਜੀ। ਇਹ 50 ਜ਼ੀਰੋ 62 ਦੀ ਹੈ ਜੀ।
ਤੇ ਕਿਹੜੇ ਸੀਮਨ ਦੀ ਇਹ?
50 ਜ਼ੀਰੋ 62 ਦੀ ਹੈ।
ਡੈਨਮਾਰਕ ਦੇ 50 062 ਦੀ ਹੈਗੀ।
ਹਾਂਜੀ ਹਾਂਜੀ।
ਤੇ ਮਦਰ ਕਾਰਡ ਇਹਦਾ ਵੀਰੇ?
ਇਹਦਾ 25 ਪਲੱਸ ਹੈ ਜੀ।
25 ਪਲੱਸ ਆ ਗਿਆ ਮਦਰ ਕਾਰਡ ਹੈ।
ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਕਰੋ ਚੈੱਕ ਕਰਾਂ ਦੀ। 50 062 ਦਾ ਆ ਗਿਆ ਬੱਚਾ ਇਹ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ, ਮੱਥੇ 'ਚ ਟੋਆ, ਮੋਟੀ ਅੱਖ ਹੈ। ਜਰਸੀ ਵਾਲੇ ਸਾਰੇ ਕਰੈਕਟਰ ਵੱਛੀ ਪੂਰੇ ਫੁੱਲ ਹੈ ਤੇ ਸੋਹਣਾ ਰੰਗ ਪ੍ਰਿੰਟ ਆ।
ਹਾਂਜੀ ਹਾਂਜੀ।
ਦੇਖੋ ਜੀ, ਫੇਸ ਕੁਆਲਿਟੀ ਦੇਖੋ ਤੇ ਪੂਰੀ ਟੌਪ ਦੀ ਵੱਛੀ ਹੈ।
ਫੇਸ ਕੁਆਲਿਟੀ।
ਜਰਸੀ ਦੇ ਵਿੱਚ 50 062 ਦੀ ਆ ਗਈ।
ਖੁੱਲੀਆਂ ਆਈਆਂ ਭਾਜੀ, ਥੋੜਾ ਜਿਹਾ ਧਲਿਆਰੇ ਦਾ ਕਰ ਦੀਆਂ ਹੋਰ।
ਠੀਕ ਹੈ। ਇਹਦਾ ਮਦਰ ਕਾਰਡ ਕੀ ਹੈ ਬੋਬੀ ਵੀਰੇ?
ਇਹਦਾ 25 ਪਲੱਸ ਹੈ।
25 ਪਲੱਸ ਆ ਗਿਆ।
ਹਾਂਜੀ।
ਠੀਕ ਹੈ। ਤੇ ਚਾਰ ਹੀ ਥਣ ਹੈ, ਗੁਲਾਬੀ ਗੁਲਾਬੀ ਥਣ ਹੈ।
ਕਰਾ ਦਿਓ।
ਮੈਂ ਕਿਹਾ ਕਿਆ ਬਾਤਾਂ ਹੀ ਹੈ, ਥਣ ਝੋਲੀ ਦਾ ਪਾਸ ਹੈ, ਸੋਹਣੀ ਜਿੰਦ ਜਾਨ ਵਾਲੀ ਹੈ, ਚੰਗੀ ਵੇਲ ਬੂਲ ਆ। ਤੇ ਬੰਦ ਵੀਰੇ,
ਹਾਂਜੀ।
ਸੋਹਣੀ ਫੇਸ ਕੁਆਲਿਟੀ ਆ ਗਈ। 50 062 ਦੀ ਆ ਗਈ ਇਹ। ਤੇ ਮਦਰ ਕਾਰਡ ਇਹਦਾ ਬਾਈ ਕਹਿੰਦਾ ਵੀ ਆ ਗਿਆ ਇਹ 25 ਪਲੱਸ। ਤੇ ਸੋਹਣਾ ਰੰਗ ਰੁੰਗ ਵਧੀਆ ਵੱਛੀ ਦਾ, ਪੱਕੇ ਰੰਗ ਦੀ ਹੈ, ਚੰਗੀ ਜਿੰਦ ਜਾਨ ਵਾਲੀ ਵੱਛੀ ਹੈ। ਜਰਸੀ ਦੇ ਵਿੱਚ 50 062 ਦੀ ਆ ਗਈ। ਤੇ ਉਮਰ ਕਿੰਨੀ ਸੀ ਇਹਦੀ ਦੱਸਿਆ?
ਉਮਰ ਇਹਦੀ 6 ਮਹੀਨੇ ਹੈ।
6 ਮਹੀਨੇ ਉਮਰ ਹੈ, ਦੰਦੋਂ ਖੀਰੀ ਹੈ।
ਹਾਂਜੀ ਹਾਂਜੀ। ਹਾਂਜੀ।
ਸੋਹਣੀ ਫੇਸ ਕੁਆਲਿਟੀ ਹੈ, ਦੇਖੋ ਜੀ, ਪੂਰੀ ਚੰਗੀ ਜਾਤ ਬਰੀਡ ਵਾਲੀ ਹੈ ਤੇ ਪੂਰੀ ਚੰਗੀ ਵੱਛੀ, ਚੰਗੀ ਵਹਿੜ ਤਿਆਰ ਹੋਊਗੀ ਜਿਹੜੇ ਭਰਾ ਨੇ ਕਿਸੇ ਨੇ ਸ਼ੌਂਕ ਨਾਲ ਰੱਖਣੀ ਹੈ।
ਜਾਨ ਵਾਲੀ ਆ ਉਹਦਾ ਵੀ। ਲੈਗ ਸਕੋਰ ਚੈੱਕ ਕਰਾ ਦਿਓ। ਐਨ ਜਾਨ ਵਾਲੀ ਆ, ਕੋਈ ਲਿੱਸੀ ਲਾਉਣੀ ਨਹੀਂ। ਹਾਂਜੀ।
ਤੇ ਚੰਗੀ ਜਿੰਦ ਜਾਨ ਵਾਲੀ ਹੈ, ਸੋਹਣਾ ਰੰਗ ਵੰਨ ਹੈ। ਤੇ ਦੇਖੋ ਜੀ, ਬੋਦੀ ਵਾਲੀ ਵੱਛੀ ਹੈਗੀ। ਤੇ ਇਹ ਅੱਜ ਸੀ 50 062 ਦੀ।
ਹਾਂਜੀ।
ਹੁਣ 3 ਨੰਬਰ ਤੇ ਜਿਹੜੀ ਵੱਛੀ ਖੜੀ ਹੈ ਵੀਰੇ ਬੋਬੀ, ਇਹਦੀ ਕੀ ਡਿਟੇਲ ਆ?
ਇਹਦੀ ਉਮਰ ਹੈਗੀ 8 ਮਹੀਨੇ ਹੈ ਜੀ।
ਉਮਰ ਆ ਗਈ ਇਹਦੀ 8 ਮਹੀਨੇ।
ਹਾਂਜੀ, ਇਹ ਵੀ 50 ਜ਼ੀਰੋ 62 ਦੀ ਹੈ ਜੀ।
ਇਹ ਵੀ 50 062 ਦੀ ਆ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਦੇਖੋ ਜੀ, ਕਿਆ ਬਾਤਾਂ ਹੀ ਆ।
ਫੇਸ ਕੁਆਲਿਟੀ ਬਹੁਤ ਚੰਗੀ।
ਖੋਲ ਲਿਆ ਕਰਨ ਦੀ ਬੋਬੀ ਇੱਧਰ ਨੂੰ। ਤੇ ਥਣ ਆ ਗਏ ਚਾਰ ਹੀ, ਫੋਰ ਛੰਗ ਵਾਧੂ ਹੈ ਨਹੀਂ, ਗੁਲਾਬੀ ਥਣ ਹੈ, ਪੂਰੀ ਬਿੱਥੀ ਤੇ ਸੋਹਣੇ ਥਣ ਲੱਗੇ ਆ।
ਇਹ ਗੁਲਾਬੀ ਥਣ ਆ ਭਾਜੀ ਕਰਾ। ਪੂਰੀ ਕੱਦ ਵਾਲੀ ਆ, ਕੋਈ ਛੋਟੀ ਜੀ ਨੀ ਗੀ।
ਹਾਂ, ਚੰਗਾ ਕੱਦ ਕਾਠ ਆ ਵੱਛੀ ਦਾ ਤੇ ਮਾੜੇ ਮਾੜੇ ਸਿੰਗ ਆ ਗਏ ਬੋਬੀ, ਹੈ ਨਾ?
ਫੇਸ ਕੁਆਲਿਟੀ ਭਾਜੀ ਇਹਦੇ ਭਾਜੀ ਦਗਾ ਨਹੀਂ ਹੋਏ ਬੰਦਿਆਂ ਤੋਂ।
ਠੀਕ ਹੈ।
ਹਾਂਜੀ।
ਹੁਣ ਤਾਂ ਦਗਾਏ ਜਾਣੇ ਆ ਵੱਛੀ ਦੇ ਸਿੰਘ ਤਾਂ।
ਦਾਗੇ ਜਾਣੇ ਭਾਜੀ।
ਹਾਂ, ਦਾਗੇ ਸਿੰਘ ਦਾਗੇ ਜਾਣੇ ਆ ਸੱਜਣੋ, ਸਾਰਿਆਂ ਨੂੰ ਪਤਾ ਹੀ ਆ ਵੀ ਭਰਾ ਜਿਹੜੇ ਇਸ ਕੰਮ ਦੇ ਵਿੱਚ।
ਹਾਂਜੀ। ਹਾਂਜੀ। ਭਾਜੀ ਬੱਚਾ ਦਿਖਾਈ ਮਾੜੇ ਫੇਸ ਕੁਆਲਿਟੀ।
ਤਾਂ ਬੱਚਾ ਪੂਰਾ ਟੌਪ ਦਾ, ਵੱਛੀ ਦਾ ਰੰਗ ਰੁੰਗ ਤੇ ਵੇਲ ਵੂਲ ਚੰਗੀ ਹੈ।
ਮਾੜਾ ਫੇਸ ਕੁਆਲਿਟੀ ਚੈੱਕ ਕਰਾਈ।
ਕੁਆਲਿਟੀ ਕਰੋ ਚੈੱਕ, ਬਿਲਕੁਲ ਛੋਟਾ ਫੇਸ ਹੈ ਤੇ ਮੋਟੀ ਅੱਖ, ਮੱਥੇ 'ਚ ਟੋਆ, ਐ ਜਰਸੀ ਦੇ ਵਿੱਚ ਪੂਰੀ ਵੱਛੀ 100% ਆ।
ਕਰਾਈ ਮਾੜਾ। ਪਿਓਰ ਜਰਸੀ ਆ ਜੀ।
ਸਹੀ ਗੱਲ ਆ। ਵੇਲ ਵੂਲ ਵੀ ਚੰਗੀ ਆ, ਚੰਗੀ ਜਿੰਦ ਜਾਨ ਵਾਲੀ ਆ।
ਹਾਂਜੀ। ਹਾਂਜੀ, ਮਦਰ ਕਾਰਡ 25 ਪਲੱਸ ਹੈ ਇਹਦਾ ਵੀ।
ਤੇ ਮਦਰ ਕਾਰਡ ਇਹਦਾ ਆ ਗਿਆ 25 ਪਲੱਸ।
25 ਪਲੱਸ।
ਬੰਦੇ ਵੀਰੇ, ਲੈ ਚੱਲ ਕਰਾਂ ਦੀ।
ਹਾਂਜੀ।
ਚੰਗੀ ਵੇਲ ਵੂਲ ਆ, ਸੋਹਣਾ ਕੱਦ ਕਾਠ ਆ। ਉਮਰ 8 ਮਹੀਨੇ ਦੱਸਾਂ?
ਹਾਂਜੀ ਹਾਂਜੀ।
ਉਮਰ ਆ ਗਈ ਇਹਦੀ 8 ਮਹੀਨੇ।
ਹਾਂਜੀ।
ਲਿਆ ਬਈ, 50062 ਦੀ ਆ ਗਈ ਬਾਈ ਕਹਿੰਦਾ। ਤੇ ਜਿਹੜਾ ਇਹਦਾ ਮਦਰ ਕਾਰਡ ਆ, 25 ਪਲੱਸ ਆ ਗਿਆ ਤੇ ਚੰਗੀ ਵੇਲ ਵੂਲ ਆ, ਬੰਨ੍ਹ ਦੇ ਵੀਰੇ।
25 ਪਲੱਸ।
ਤੇ ਥਣ ਵੀ ਚਾਰ ਹੀ ਆ ਗਏ, ਵਾਧੂ ਫੋੜ ਛਾਂਗ ਪੁਰਾਣੀ, ਸੋਹਣੀ ਫੇਸ ਕੁਆਲਿਟੀ ਆ, ਬਿਲਕੁਲ ਛੋਟਾ ਫੇਸ ਆ, ਨਿੱਕਾ ਕੰਨ ਆ ਤੇ ਚੰਗੀ ਜਾਤ ਵਾਲੀਆਂ ਵੱਛੀਆਂ ਬਾਈ ਕੋਲੇ। ਆਏਂ ਨਹੀਂ ਵੀ ਕੋਈ ਅਗੜ ਦੁਗੜ ਜੀ ਆ, ਚੰਗੇ ਬਰੀਡ ਵਾਲੇ ਪਸ਼ੂ ਆ।
ਐ ਜਾਨ ਵਾਲੀ ਆ ਭਾਜੀ, ਕੋਈ ਲਿੱਸੀ ਲਾਵੀਂ ਨੀ ਗੀ।
ਜਿੰਨੀਆਂ ਵੱਛੀਆਂ ਹੈਗੀਆਂ ਬਾਈ ਕੋਲੇ ਚੰਗੀ ਬਰੀਡ ਵਾਲੀਆਂ।
ਕੋਈ ਲਿੱਸੀ ਲਾਵੀਂ ਨੀ ਗੀ, ਜਾਨ ਵਾਲੀ ਆ, ਥਣ ਝੋਲੀ ਐ ਚਾਰੇ ਕਲੱਬ।
ਹਾਂ, ਤੇ ਚਾਰ ਹੀ ਥਣ ਹੈਗੇ ਤੇ ਵਧੀਆ ਚੰਗੀ ਜਿੰਦ ਜਾਨ ਵਾਲੀ ਤੇ ਵੇਲ ਵੂਲ ਦੀ ਲੰਮੀ ਲੰਜੀ ਸੋਹਣੀ ਵੱਛੀ ਆ। ਇਦੋਂ ਅੱਗੇ ਜਿਹੜਾ ਬੱਚਾ ਆ ਗਿਆ ਵੀਰੇ, ਇਹਦੀ ਕੀ ਡਿਟੇਲ?
ਇਹ ਵੀਰੇ ਜਰਸੀ, ਇਹਦੀ ਉਮਰ ਹੈਗੀ ਆ 10 ਮਹੀਨੇ, 21035 ਦੀ ਹੈ।
ਇਹ ਆ ਗਈ 21035 ਦੀ ਹੈ।
ਹਾਂਜੀ, ਥਣ ਝੋਲੀ ਕਰਾ ਦੇ ਭਾਈ।
ਤੇ ਫੜੀ ਪੂਛ ਜੀ ਕਰਾਂ ਦੀ।
ਹਾਂਜੀ।
ਚਾਰ ਹੀ ਥਣ ਹੈਗੇ ਪੂਰੇ ਮੋਟੇ ਮੋਟੇ ਤੇ ਸੋਹਣੀ ਫੇਸ ਕੁਆਲਿਟੀ ਆ।
ਹਾਂਜੀ।
ਲਿਆ ਕੱਢ ਲਿਆ ਵੀਰੇ ਇੱਧਰ। ਇਹ ਆ ਗਈ 21035 ਦੀ ਹੈ।
35 ਦੀ, ਹਾਂਜੀ।
ਤੇ ਮਦਰ ਕਾਰਡ ਇਹਦਾ ਵੀਰੇ?
ਇਹਦਾ ਭਾਜੀ 28 ਪਲੱਸ ਹੈ।
28 ਪਲੱਸ।
ਹਾਂਜੀ।
ਚੰਗੀਆਂ ਜਾਣੀ ਕਿ ਫਾਰਮ ਵਾਲੀਆਂ ਹੈ ਸਾਰੀਆਂ।
ਫਾਰਮ ਵਾਲੀਆਂ ਭਾਜੀ, ਇਹ ਚਾਰੇ ਜਰਸੀਆਂ ਇੱਕੋ ਥਾਂ ਦੀਆਂ।
ਰੋਕੀ ਕਰਾਂ ਦੀ ਮਾੜੀ ਫੇਸ ਕੁਆਲਿਟੀ ਦਿਖਾ ਕਰਾਂ ਦੀ ਇੱਧਰ।
ਕਰਾਈ ਭਾਜੀ ਚੈੱਕ।
ਤੇ ਜਿਹੜੀ ਚੀਜ਼ ਦਾ ਮੁੱਲ ਆ ਸੱਜਣਾ, ਬੋਦੀ ਵਾਲੀ ਵੱਛੀ ਆ, ਬਿਲਕੁਲ ਛੋਟਾ ਜਿਹਾ ਫੇਸ ਆ ਤੇ ਪੂਰੀ ਐ ਬਰੀਡ ਵਾਲੀ ਹੈ, ਜਾਣੀ ਕਿ ਬਾਹਲੀਆਂ ਗੱਲਾਂ ਐਵੇਂ ਆਪਾਂ ਕਰੀ ਜਾਗੇ, ਚੰਗੀ ਜਾਤ ਬਰੀਡ ਵਾਲੀ ਆ।
ਕਰਾਇਓ ਚੈੱਕ। ਐ ਬੋਦੀ ਵਾਲੀ ਆ ਭਾਜੀ। ਹਾਂਜੀ, ਐਵੇਂ ਗੱਪ ਮਾਰਨ ਨੂੰ ਮਾਰੀ ਜਾਓ, ਹਾਂਜੀ।
ਹਾਂ, ਸੋਹਣਾ ਰੰਗ ਬੰਨ ਹੈਗਾ, ਬਾਕੀ ਬੇਲ ਬੂਲ ਪੂਰੀ ਫੁੱਲ ਲੰਮੀ ਆ।
ਕੋਈ ਲਿੱਸੀ ਲਾਵੀਂ ਨੀ ਗੀ, ਜਾਨ ਵਾਲੀ।
ਹਾਂ, ਜੇ ਬਾਕੀ ਜਿਹੜੀ ਜਰਸੀ ਵੈੜ ਹੁੰਦੀ ਹੈ ਤਾਂ ਫਿਰ ਫੇਸ ਕੁਆਲਿਟੀ ਤੋਂ ਹੀ ਹੁੰਦੀ ਆ। ਜੇ ਫੇਸ ਕੁਆਲਿਟੀ ਚੰਗੀ, ਜਾਤ ਬਰੀਡ ਵਾਲਾ।
ਹਾਂਜੀ ਹਾਂਜੀ। ਤੋਰਾ ਤਾਰਾ ਚੈੱਕ ਕਰਾ ਦੀ ਭਾਜੀ ਐ ਪੂਰਾ।
ਹਾਂ, ਨਿੱਕਾ ਕੰਨ ਆ ਗਿਆ ਤੇ ਥਣ ਆ ਗਏ ਚਾਰ ਹੀ ਸੱਜਣੋ, ਪੂਰੀ ਵਿੱਥੀ ਤੇ ਥਣ ਲੱਗੇ ਆ। ਚੰਗੀ ਜਿੰਦ ਜਾਨ ਵਾਲੀ ਵੱਛੀ ਆ ਤੇ ਵੇਲ ਬੂਲ ਦੀ ਵੀ ਪੂਰੀ ਫੁੱਲ ਲੰਮੀ ਆ।
ਫੇਸ ਕੁਆਲਿਟੀ ਚੈੱਕ ਕਰਾਈ ਭਾਜੀ।
ਵੇਖੋ ਜੀ ਕਰਾਂ ਦੀ ਫੇਸ ਕੁਆਲਿਟੀ ਦਾ ਕਿਆ ਬਾਤ ਆ ਮਿੱਤਰਾ, ਐ ਮੈਂ ਕਿਹਾ ਕੋਕੇ ਜੜੇ ਪਏ ਆ।
ਕਰਾਈ ਫੇਸ।
ਪੂਰੀ ਓਕੇ ਦੀ ਰਿਪੋਰਟ ਆ, ਵੇਲ ਬੂਲ ਪੂਰੀ ਫੁੱਲ ਆ, ਸੋਹਣਾ ਕੱਦ ਕਾਠ ਆ। ਇਹ ਆ ਗਈ 21035 ਦੀ।
6 ਮਹੀਨੇ, ਹਾਂਜੀ, 6 ਮਹੀਨੇ ਸੀਮਨ ਲੈ ਲੂ ਬੱਚੀ।
ਹਾਂ, ਵੱਛੀ ਸੀਮਨ ਲੈ ਲੈਣਾ ਬਾਈ, ਜੇ ਚੰਗੀ ਕਿਸੇ ਭਰਾ ਨੇ ਚੰਗੀ ਕੇਅਰ ਰੱਖੀ ਤੇ ਇੱਕ ਗੱਟਾ ਫੀਡ ਦਾ ਖਾ ਕੇ ਵੱਛੀ ਨੇ ਸੀਮਨ ਲੈ ਲੈਣਾ।
ਹਾਂਜੀ ਹਾਂਜੀ। ਇੱਕ ਗੱਟਾ ਫੀਡ ਦਾ ਖਾ ਕੇ। ਹਾਂਜੀ।
ਇੱਕ ਬੱਚਾ ਹੀ ਬਸ ਛੋਟਾ ਹੈ ਇਹਦੇ 'ਚ ਤੇ ਬਾਕੀ ਸਾਰੇ ਡੰਗਰ ਜਾਣੀ ਕਿ ਜਾਨਵਰ ਆ ਜਿਹੜੇ ਸੀਮਨ ਲੈਣ ਦੇ ਕਾਬਲ ਆ ਤੇ ਸੋਹਣੀਆਂ ਵੱਛੀਆਂ।
ਸੀਮਨ ਲੈਣ ਦੇ ਕਾਬਲ ਜਿਹੇ ਹੀ ਆ। ਹਾਂਜੀ।
ਬਾਕੀ ਜਾਤ ਬਰੀਡ ਦਾ ਪੂਰੀ ਆਪ ਹੀ ਮੂੰਹੋਂ ਬੋਲਦੀ ਆ ਵੱਛੀ ਵੀ ਚੰਗੇ ਸੀਮਨ ਦੀ ਆ। ਬੋਦੀ ਵਾਲੀ ਵੱਛੀ ਹੈਗੀ, ਨਿੱਕਾ ਕੰਨ ਆ, ਚੰਗੀ ਜਾਤ ਬਰੀਡ ਵਾਲੇ ਪਸ਼ੂ ਆ ਬਾਈ ਕੋਲੇ ਤੇ ਸੀਮਨ ਲੈਣ ਦੇ ਬਿਲਕੁਲ ਕਾਬਲ ਆ। ਇੱਕ ਗੱਟਾ ਫੀਡ ਦਾ ਖਾ ਕੇ ਨਾ ਇਹਨਾਂ ਨੇ ਪੂਰੀਆਂ ਬਣ ਜਾਣਾ ਗੱਲ। ਤੇ ਇਸ ਤੋਂ ਅੱਗੇ ਆ ਗਈ ਬਾਈ ਵੱਛੀ, ਇਹਦੀ ਕੀ ਡਿਟੇਲ ਆ?
ਇਹ ਵੀ ਭਾਜੀ 21035 ਦੀ ਹੈ।
ਉਮਰ ਕਿੰਨੀ ਆ ਗਈ ਵੀਰੇ ਇਹਦੀ?
ਉਮਰ ਇਹਦੀ ਹੈਗੀ ਹੈ ਜੀ 11 ਮਹੀਨਿਆਂ ਦੀ।
11 ਮਹੀਨੇ ਆ ਗਈ ਉਮਰ ਸੱਜਣੋ।
ਹਾਂਜੀ।
ਵੇਖੋ ਜੀ ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ ਤੇ ਬੋਦੀ ਵਾਲੀ ਵੱਛੀ ਹੈਗੀ।
ਐ ਜਾਤ ਵਾਲੀ ਆ ਭਾਜੀ।
ਹਾਂ, ਪੂਰੀ ਜਾਤ ਬਰੀਡ ਵਾਲੀ ਆ। ਇਹਦੀ 11 ਮਹੀਨੇ ਉਮਰ, 11 ਮਹੀਨੇ ਇਹਦੀ ਉਮਰ ਆ ਗਈ।
ਇਹਦੀ 11 ਮਹੀਨੇ ਉਮਰ ਆ ਜੀ।
ਤੇ ਇਹ ਕਿਹੜੇ ਸੀਮਨ ਦੀ ਆ ਪਤਾ?
ਇਹ ਵੀ 21035 ਦੀ ਹੈ।
ਇਹ ਵੀ 21035 ਦੀ ਆ ਗਈ।
ਹਾਂਜੀ ਹਾਂਜੀ।
ਠੀਕ ਹੈ। ਤੇ ਮਦਰ ਕਾਰਡ 28 ਪਲੱਸ ਆ ਗਿਆ ਹੈ।
ਮਦਰ ਕਾਰਡ 28 ਪਲੱਸ ਹੈ ਜੀ ਇਹਦਾ। ਹਾਂਜੀ ਹਾਂਜੀ।
ਤੇ ਚੰਗੀਆਂ ਵੱਛੀਆਂ ਬਾਈ ਕੋਲੇ। ਬਾਈ ਦੇ ਨਾਲ ਆਫ ਕੈਮਰਾ ਵੀ ਗੱਲਬਾਤ ਹੋਈ, ਬਾਈ ਕਹਿੰਦਾ ਵੀ ਆਪਾਂ ਫਾਰਮ 'ਚ ਹੀ ਲਈਆਂ ਸਾਰੀਆਂ।
ਤੇ ਖੁੱਲੀਆਂ ਫਿਰਦੀਆਂ ਆਈਆਂ ਥੋੜ੍ਹਾ ਜਿਹਾ ਤਾਂ ਜ਼ਿਆਦਾ ਉਹ ਕਰਦੀਆਂ ਧਲਿਆਰੇ ਪਾਈ ਕਰਕੇ। ਫੇਸ ਕੁਆਲਿਟੀ ਦੇਖੋ ਜੀ, ਮੈਂ ਕਿਹਾ ਭੁੱਖ ਲਹਿੰਦੀ ਆ, ਐਡੀ ਸੋਹਣੀ ਫੇਸ ਕੁਆਲਿਟੀ ਆ, ਜਾਤ ਬਰੀਡ ਵਾਲੀ ਵੱਛੀ ਆ।
ਬੋਦੀ ਵਾਲੀ ਆ ਭਾਜੀ।
ਬਹੁਤ ਪਿਆਰਾ ਬੱਚਾ ਦੇਖੋ ਜੀ, ਐ ਅੱਖ ਉੱਖ ਪੂਰੀ ਮੋਟੀ ਤੇ ਬੋਦੀ ਬਾਦੀ ਪੂਰੀ ਫੁੱਲ ਆ। ਤੇ ਹਾਂ, ਜਰਸੀ ਆ।
ਅਗਲਾ ਕਹਿ ਦਿੰਦਾ ਜਰਸੀਆਂ। ਚੀਜ਼ ਆ ਪਿਓਰ।
ਸਹੀ ਗੱਲ ਆ, ਕਿਆ ਬਾਤ ਹੀ ਆ। ਮੈਂ ਕਿਹਾ ਤੇ ਨੁਗਰੀ ਵਛੇਰੀ ਵਰਗੀ ਆ, ਲੰਮੀ ਲੰਜੀ ਧੌਣ ਤੇ ਜਾਤ ਬਰੀਡ ਦਾ ਤਾਂ ਮੂੰਹੋਂ ਬੋਲਦੀ ਆ ਵੱਛੀ। ਫੇਸ ਕੁਆਲਿਟੀ ਦਾ ਕਿਆ ਬਾਤ ਹੀ ਆ। ਲੈ ਚੱਲ ਕਰਾਂ ਦੀ।
ਤੇ ਨਖਰਾ ਭਾਜੀ।
ਹਾਂ, ਨਖਰਾ ਨੁਖਰਾ ਵੱਛੀ ਦਾ ਨਾ ਐ ਪੂਰਾ ਫੁੱਲ ਆ ਬਿਲਕੁਲ। ਇਹ ਤਾਂ ਸੀਮਨ ਲੈਣ ਦੇ ਕਾਬਲ ਆ।
ਹਾਂਜੀ।
ਹੈ ਨਾ?
ਚਾਰ ਹੀ ਥਣ।
ਹਾਂ, ਚਾਰ ਹੀ ਥਣ ਹੈਗੇ ਤੇ ਵਾਧੂ ਫੋਟ ਛਾਂਗ ਹੈ ਨੀ ਗੀ। ਤੇ ਵਜਨ ਵੁਜਨ ਵੀ ਪੂਰਾ ਫੁੱਲ ਵਜਨ ਵਾਲੀ ਆ।
ਕਰਾਈ ਚੈੱਕ ਭਾਜੀ।
ਹਾਂ, ਲਿਆ ਵੀਰੇ ਇੱਧਰ ਨੂੰ।
Face quality check.
Face quality ਦੇਖੋ ਜੀ, ਤੇ ਪੂਰੇ ਐਂ ਬੋਦੀ ਬਾਦੀ ਨਾ ਤੇ ਅੱਖ ਉੱਖ ਮੋਟੀ ਪੂਰੀ ਤੇ ਕਿਆ ਬਾਤ ਹੀ ਹੈ ਵੱਛੀ। ਇਹ 21035 ਦੀ ਹੈਗੀ।
ਹਾਂਜੀ ਹਾਂਜੀ, 28 ਪਲੱਸ ਮਦਰ।
ਤੇ 28 ਪਲੱਸ ਆ ਗਿਆ ਬਾਈ ਕਹਿੰਦਾ ਮਦਰ ਕਾਰਡ ਇਹਦਾ ਤੇ 21035 ਦੀ ਆ ਗਈ ਸੱਜਣੋ। ਪੂਰੀਆਂ ਬਰੀਡ ਵਾਲੀਆਂ ਵੱਛੀਆਂ।
ਦੇਣੀਆਂ, ਉਹ ਕੋਈ ਦਿੰਦਾ ਨਹੀਂ ਇਹੋ
ਹਾਂ, ਬਾਕੀ ਜਿਹੜੇ ਭਾਅ ਮੁੱਲ ਆ ਬਾਈ ਕਹਿੰਦਾ ਵੀ ਬਿਲਕੁਲ ਜਾਇਜ਼ ਹੋਣਗੇ। ਵੀਡੀਓ 'ਚ ਆਪਣੇ ਨਾਲ ਐਂਡ ਤੱਕ ਬਣੇ ਰਹੋ। ਤੇ ਇਕੱਠੀਆਂ ਦਾ ਹੀ ਦੱਸਣਾ ਸਾਰੀਆਂ ਦਾ ਵੀ?
ਦਾ ਦੱਸ ਦਿੰਦੇ।
ਠੀਕ ਹੈ, ਜੇ ਕਿਸੇ ਭਰਾ ਨੇ ਕੱਲੀ ਕੱਲੀ ਖਰੀਦਣੀ ਹੋਊਗੀ ਤੇ ਉਹਦਾ ਉਹੋ ਜਿਹਾ ਰੇਟ ਹੋ ਜਾਊਗਾ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ ਰਹਿਣਾ। ਤੇ ਜੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਈਆਂ ਤੇ ਤੁਹਾਡਾ ਵੀ ਫਾਇਦਾ ਤੇ ਬਾਈ ਦਾ ਵੀ ਫਾਇਦਾ, ਕਿਉਂਕਿ ਤੁਹਾਨੂੰ ਇਹ ਭਾਅ 'ਚ ਮਿਲ ਜਾਣੇ ਪਸ਼ੂ।
ਥਣ ਝੋਲੀ ਚੈੱਕ ਕਰਾ।
ਹਾਂ, ਥਣ ਝੋਲੀ ਕਰਾ ਦਿੰਦੇ ਚੈੱਕ।
ਇਹ ਚਾਰ ਹੀ ਥਣ ਭਾਜੀ।
ਚਾਰ ਹੀ ਥਣ ਹੈਗੇ, ਵਾਧੂ ਫੋਟ ਛਾਂਗ ਭੂਰਾ ਨਹੀਂ, ਮੋਟੇ ਮੋਟੇ ਥਣ ਹੈ। ਚੰਗੀਆਂ ਬਰੀਡ ਵਾਲੀਆਂ ਵੱਛੀਆਂ ਸੱਜਣੋ। ਚਾਰ ਨਗ ਆਪਾਂ ਵੱਛੀਆਂ ਦੇ ਦਿਖਾਏ ਜਰਸੀਆਂ ਦੇ ਤੇ ਚਾਰੇ ਪੂਰੀਆਂ ਟੌਪ ਦੀਆਂ। ਹਾਂ, ਚੰਗੀ ਜਿੰਦ ਜਾਨ ਵਾਲੀਆਂ ਨਾ ਇਹ ਹਿਮਾਚਲ ਵਾਲੀਆਂ, ਕਿਉਂਕਿ ਹਿਮਾਚਲ ਵਾਲੀ ਹੈ ਜਿਹੜੀ ਉਹ ਫਿਰ ਬਾਹਲੀ ਜ਼ਿਆਦਾ ਨਿੱਕੀ ਜੀ ਹੁੰਦੀ ਹੈ, ਡੱਡ ਜੀ।
ਨਹੀਂ ਜਰਸੀਆਂ ਹੁੰਦੀਆਂ।
ਤੇ ਇਦੋਂ ਅੱਗੇ ਆ ਗਈ HF ਚ ਵੱਛੀ।
ਭਾਜੀ ਸੂ ਪੈਂਦੀਆਂ।
ਹਾਂ, ਸੂ ਪਾਉਂਦੀਆਂ, ਸਹੀ ਗੱਲ ਹੈ। ਤੇ ਉਹ ਵੀ ਇਦੋਂ ਅੱਗੇ HF ਦੇ ਵਿੱਚ ਆ ਗਈ ਵੀਰੇ, ਇਹਦੀ ਕੀ ਡਿਟੇਲ ਆ?
ਇਹ ਭਾਜੀ ਹੈਗੀ ਆ ABS ਦੇ ਬਰੂਡ ਸੀਮਨ ਦੀ ਆ ਜੀ।
ABS ਦੇ ਬਰੂਡ ਦੀ ਆ ਗਈ ਹੈ। ਉਮਰ ਕਿੰਨੀ ਹੈਗੀ ਇਹਦੀ?
ਉਮਰ ਇਹਦੀ 10 ਮਹੀਨੇ ਹੈ।
ਦੰਦੋਂ ਖੀਰੀ ਆ ਗਈ ਹੈ।
ਖੀਰੀ ਆ, ਦੰਦ ਜੇ ਕਹੋ ਤਾਂ ਆਪਾਂ ਚੈੱਕ ਵੀ ਕਰਾ ਦਿੰਦੇ।
ਹਾਂ, ਚੱਲ ਕੋਈ ਨਹੀਂ, ਲਿਆ ਇੱਧਰ ਨੂੰ।
ਬਾਕੀ ਆਪਣੀ ਗਾਰੰਟੀ ਹੋਊ ਦੰਦਾਂ ਦੀ।
ਦੰਦੋਂ ਬਾਈ ਕਹਿੰਦਾ ਵੀ ਆ ਗਈ ਖੀਰੀ ਇਹ ਤੇ ਉਮਰ ਆ ਗਈ ਇਹਦੀ 10 ਮਹੀਨੇ ਤੇ ਵਧੀਆ ਸੋਹਣਾ ਕੱਦ ਕਾਠ ਆ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਪੂਰਾ ਕੱਦ ਕਾਠ ਵੀ ਹੈ ਚੰਗਾ। ਖੀਰੀ ਵੱਛੀ ਆ ਹਜੇ 10 ਮਹੀਨੇ ਦੀ, ਸੋਹਣਾ ਕੱਦ ਕਾਠ ਆ ਤੇ ਸੀਮਨ ਲੈਣ ਦੇ ਬਿਲਕੁਲ ਕਾਬਲ ਹੈ। ਕੋਈ ਐ ਨਹੀਂ ਵੀ ਕੋਈ ਬਸ ਇੱਕ ਗੱਟਾ ਫੀਡ ਦਾ, ਇਹਦੇ ਅੰਦਰ ਚੰਗੀ ਸੇਵਾ ਹੋਰ ਹੋ ਗਈ, ਵਧੀਆ ਕੇਅਰ ਹੋ ਗਈ ਤੇ ਸੀਮਨ ਲੈਣ ਦੇ ਬਿਲਕੁਲ ਕਾਬਲ ਆ ਸੱਜਣੋ। ਤੇ ਸੋਹਣੇ ਹੱਡ ਪੈਰ ਮਜ਼ਬੂਤ ਹੈ, ਚੰਗੀ ਹੈ ਵੱਛੀ ਤੇ ਥਣ ਵੀ ਚਾਰ ਹੀ ਹੈ ਤੇ ਹੈ ਵੀ ਪੂਰੀ ਬਿੱਥੀ ਤੇ, ਤੇ ਥਣ ਝੋਲੀ ਦੀ ਪਾਸ ਆ। ਚੰਗੀ ਵੇਲ ਬੂਲ ਆ ਗਈ। ਤੇ ਦੰਦ ਬਾਈ ਕਹਿੰਦਾ ਵੀ ਆਪਾਂ ਪੱਟ ਕੇ ਵਿਖਾਈ ਦਿੰਦੇ ਹਾਂ, ਵਾਕਈ ਖੀਰੀ ਆ, ਹਜੇ ਤਾਂ ਵਿਰਲ ਵੀ ਨਹੀਂ ਪਾਈ। ਤੇ ਕਰਮਾਂ ਵਾਲੀ ਮੈਂ ਕਿਹਾ ਵੀ ਜਿਹੜਾ ਭਰਾ ਜਾਊਗਾ, ਚੰਗੀ ਕੇਅਰ ਰੱਖੀ ਤੇ ਖੀਰੀ ਖੀਰੀ ਸੂਪੂਗੀ। ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਕਾਠ ਹੈ ਨਾ, ਸੀਮਨ ਲੈਣ ਦੇ ਬਿਲਕੁਲ ਕਾਬਲ ਆ।
ਹਾਂਜੀ ਹਾਂਜੀ ਹਾਂਜੀ। ਕਾਵਲ ਆ ਭਾਜੀ, ਕੁਆਲਿਟੀ ਬਹੁਤ ਆ ਬੱਚੀ।
ਹਾਂ, ਲਿਆ ਵੀਰੇ, ਬਰੀਡ ਪੂਰੀ ਫੁੱਲ ਹੈ, ਐ ਨਹੀਂ ਵੀ ਕੋਈ ਕ੍ਰਾਸ ਚ ਆ ਜਾਂ।
ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰਾਏ ਭਾਜੀ।
ਹਾਂ, ਪੂਰੀ ਚੰਗੀ ਬਰੀਡ ਆ, ਸੋਹਣੀ ਫੇਸ ਕੁਆਲਿਟੀ ਆ, ਨਿੱਕਾ ਕੰਨ ਆ ਤੇ ਬੋਦੀ ਵਾਲੀ ਵੱਛੀ ਆ ਗਈ ਤੇ ਵੇਲ ਵੂਲ ਵੀ ਪੂਰੀ ਫੁੱਲ ਆ, ਸੋਹਣਾ ਕੱਦ ਕਾਠ ਆ ਗਿਆ। ਥਣ ਵੀ ਚਾਰ ਹੀ ਆ ਕੇ ਬੰਨ੍ਹਦੇ ਵੀਰੇ, ਤੇ ਚਾਰ ਹੀ ਥਣ ਆ ਪੂਰੀ ਵਿੱਥੀ ਤੇ, ਤੇ ਵਾਧੂ ਫੋਟ ਛੰਗ ਤੁਹਾਨੂੰ ਕਿਸੇ ਦੇ ਨਹੀਂ ਮਿਲਣੀ ਪਸ਼ੂ ਦੇ।
ਹਾਂਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿੰਨੇ ਨਗ ਵਿਖਾਉਣੇ ਆ, ਚੰਗੇ ਸਾਫ ਸੁਥਰੇ ਪਸ਼ੂ ਆ ਬਾਈ ਕੋਲੇ। ਤੇ 10 ਮਹੀਨੇ ਉਮਰ ਆ ਗਈ, ਹੱਡ ਪੈਰ ਵੀ ਸੋਹਣੇ ਮਜ਼ਬੂਤ ਹੈ ਤੇ ਚਾਰ ਹੀ ਥਣ ਆ ਗਏ, ਫੋਰ ਛਾਂਗ ਵੀ ਕੋਈ ਨਹੀਂ ਤੇ ਸੋਹਣਾ ਰੰਗ ਪ੍ਰਿੰਟ ਆ ਗਿਆ, ਸੋਹਣਾ ਕੱਦ ਕਾਠ ਆ ਤੇ ਚੰਗਾ ਬਰੀਡ ਕੁਆਲਿਟੀ ਵਾਲੀ ਵੱਛੀ ਆ। ਇਦੋਂ ਅੱਗੇ ਜਿਹੜੀ ਵੱਛੀ ਹੈ ਵੀਰੇ, ਇਹਦੀ ਕਿੰਨੀ ਉਮਰ ਆ?
ਇਹਦੀ ਉਮਰ ਹੈਗੀ ਹੈ ਜੀ 11 ਮਹੀਨੇ, ਦੰਦੋਂ ਖੀਰੀ ਹੈ ਜੀ।
11 ਮਹੀਨੇ, ਦੰਦੋਂ ਆ ਗਈ ਖੀਰੀ, 11 ਮਹੀਨੇ ਉਮਰ ਹੈ ਤੇ ਬਾਈ ਦੇ ਮੋਢੇ ਤੱਕ ਜਾਂਦੀ ਹੈ ਵੱਛੀ।
ਹਾਂਜੀ।
ਕੱਦ ਕਾਠ ਇਹਦਾ ਵੀ, ਹਾਂ, ਕੱਦ ਕਾਠ ਇਹਦਾ ਵੀ ਪੂਰਾ ਫੁੱਲ ਹੈ ਤੇ ਥਣ ਵੀ ਚਾਰ ਹੀ ਇਹਦੇ ਹੈ ਵੀ ਪੂਰੀ ਵਿੱਥੀ ਤੇ।
ਸੀਮਨ ਲੈਣ ਦੇ ਬਿਲਕੁਲ ਕਾਵਲ ਆ, ਚਾਰ ਹੀ ਥਣ ਆ ਭਾਜੀ। ਥਣ ਚੈੱਕ ਕਰਾਈ ਭਾਜੀ, ਐ ਚਾਰ ਹੀ ਥਣ ਵਾ। ਹਾਂਜੀ।
ਖੋਲ ਲਾ ਵੀਰੇ ਇਹਨੂੰ। ਬਾਈ ਦੇ ਇਧਰ ਕੁੱਕੜ ਵੀ ਰੱਖਿਆ, ਤੁਹਾਨੂੰ ਉਹ ਵੀ ਸ਼ੌਂਕ ਆ ਬਾਈ ਨੂੰ, ਦਿਖਾਉਂਦੇ ਆ, ਵਿੱਚ ਬੋਲਦੇ ਸੁਣਦੇ ਹੋਣਗੇ। ਤੇ ਲਿਆ ਵੀ, ਇਹਦੇ ਥੋੜੀ ਫੋਟ ਜੀ ਆ ਗਈ ਮਾੜੀ ਜਿਹੀ ਹੈ ਨਾ, ਕਈ ਵਾਰੀ ਦਾਗੇ ਦੇ ਬਾਅਦ ਵੀ ਫੁੱਟੇ ਹੁੰਦੇ ਨੇ, ਉਹ ਚੀਜ਼ ਆ ਇਹ।
ਇਹਦੇ ਵੀਰੇ ਡਾਕਟਰ ਨੇ, ਹਾਂਜੀ, ਦਾਗ ਨਹੀਂ ਹੋਏ ਸਹੀ। ਹਾਂਜੀ ਹਾਂਜੀ।
ਹਾਂ, ਫੇਸ ਕੁਆਲਿਟੀ ਵੀ ਸੋਹਣੀ
ਬਾਕੀ ਸਿੰਘ ਵਧੂਗਾ ਨਹੀਂ, ਇੱਥੇ ਕੀ ਰਹਿਣਾ। ਆਹ ਖੀਰੀ ਆ, ਪਿਓਰ ਕੱਚੀ ਖੀਰੀ।
ਤੇ ਖੀਰੀ ਬਿਲਕੁਲ ਪਿਓਰ ਖੀਰੀ ਆ, ਸਹੀ ਗੱਲ ਆ।
ਹਾਂਜੀ।
ਤੇ ਪੂਰਾ ਫੁੱਲ ਕੱਦ ਆ ਤੇ ਫੁੱਲ ਲੰਮੀ ਆ ਤੇ ਸੋਹਣਾ ਕੱਦ ਕਾਠ ਆ ਗਿਆ ਸੱਜਣੋ।
ਕੱਦ ਪੂਰਾ ਆ ਵੱਛੀ ਦਾ। ਠੀਕ। ਹਾਂਜੀ ਹਾਂਜੀ।
ਤੇ ਚੰਗੀ ਵੇਲ ਵੂਲ ਵੀ ਪੂਰੀ ਫੁੱਲ ਆ, ਚੰਗਾ ਰੰਗ ਪ੍ਰਿੰਟ ਆ ਗਿਆ। ਇਹਦਾ ਮਦਰ ਕਾਰਡ ਵੀਰੇ ਕੋਈ?
ਫੇਸ ਕੁਆਲਿਟੀ ਬਹੁਤ। ਹਾਂਜੀ, ਮਤਲਬ ਘੱਟ 20 ਪਲੱਸ ਆ ਜੀ ਸੀਮਨ ਇਹਦਾ ਨਹੀਂ ਆਪਾਂ ਨੇ
ਠੀਕ ਹੈ, ਨਹੀਂ ਸਹੀ ਗੱਲ ਹੈ ਇਹਦਾ ਬਾਈ ਦੀ। ਬਾਈ ਕਹਿੰਦਾ ਵੀ ਇਹਦਾ ਆਪਾਂ ਨੂੰ ਯਾਦ ਨਹੀਂ ਕੋਈ, ਜੇ ਕਿਸੇ ਨੇ ਲੈਣੀ ਹੋਈ ਤਾਂ ਆਪਾਂ ਪੁੱਛ ਕੇ ਉਸ ਹਿਸਾਬ ਨਾਲ।
ਹਾਂਜੀ।
ਪਰ ਬਰੀਡ ਜਿਹੜੀ ਫੁੱਲ ਆ, ਨਿੱਕਾ ਕੰਨ ਆ ਗਿਆ।
ਯਾਦ ਫੁੱਲ ਆ ਭਾਜੀ, ਕੁਆਲਿਟੀ ਪੂਰੀ ਆ ਜੀ। ਕਹਿਣ ਨੂੰ ਐਵੇਂ ਆਪਦੇ ਕੋਲੋਂ ਕਹੀ ਜਾਓ, ਕੋਈ ਫਾਇਦਾ ਨਹੀਂ।
ਹਾਂ ਵੀ ਹਾਂ, ਉਹਦਾ ਕੀ ਫਾਇਦਾ, ਇਹਨੂੰ ਜਿਹੜੇ ਮਰਜ਼ੀ ਸੀਮਨ ਦੀ ਬਣਾ ਦੇ, ਹੈ ਨਾ।
ਹਾਂਜੀ ਹਾਂਜੀ। ਹੈਗੀ ਪਿਓਰ ਕੱਚੀ ਖੀਰੀ ਆ ਜੀ, ਕੱਦ ਵਾਲੀ ਆ, ਸੀਮਨ ਲੈਣ ਦੇ ਬਿਲਕੁਲ ਕਾਬਲ।
ਹਾਂ, ਕੱਦ ਕਾਠ ਪੂਰਾ ਫੁੱਲ ਆ, ਸੀਮਨ ਲੈਣ ਤਾਂ ਇਹ ਇਸੇ ਹੀਟ ਤੇ ਭਾਵੇਂ ਬੰਦਾ ਕੋਈ ਸੀਮਨ ਲਵਾ ਦੇ।
ਹਾਂਜੀ। ਤੋਰਾ ਤਾਰਾ ਬਹੁਤ ਚੰਗਾ ਭਾਜੀ, ਕੋਈ ਲਿੱਸੀ ਲਾਵੇ ਨਹੀਂ, ਜਾਨ ਵਾਲੀ ਆ।
ਤੇ ਤੋਰਾ ਤਾਰਾ ਵੀ ਇੱਕ ਨੰਬਰ ਆ, ਲੈ ਚੱਲ ਕਰਾਂ ਦੀ ਵੀਰੇ। ਤੇ ਚੰਗੀ ਜਿੰਦ ਜਾਨ ਵਾਲੀ ਆ ਗਈ, ਥਣ ਵੀ ਚਾਰ ਹੀ ਆ ਗਏ ਤੇ ਵਾਧੂ ਫੋਟ ਛੰਗ ਹੈ ਨੀ ਗੀ।
ਹਾਂਜੀ ਹਾਂਜੀ। ਦਿਖਾ ਦਿਓ ਜੀ, ਚਾਰ ਹੀ ਥਣ।
ਹਾਂ, ਲੈ ਚੱਲ ਵੀਰੇ। ਤੇ ਕੱਦ ਕਾਠ ਵੀ ਸੋਹਣਾ ਆ ਗਿਆ, ਚੰਗੀ ਵੇਲ ਆ। ਤੇ ਬਾਕੀ ਬਾਈ ਕਹਿੰਦਾ ਵੀ ਸੀਮਨ ਦਾ ਆਪਾਂ ਨੂੰ ਕੋਈ ਇਹਦਾ ਪਤਾ ਨਹੀਂ, ਪਰ ਹੈ ਵੈਸੇ ਚੰਗੇ ਸੀਮਨ ਦੀ। ਮਦਰ ਕਾਰਡ ਆ ਗਿਆ 20 ਪਲੱਸ ਦਾ।
ਹਾਂਜੀ
ਤੇ ਇਹਦੋਂ ਅੱਗੇ ਇੱਕ ਰਹਿ ਗਈ ਆਪਣੀ ਲਾਸਟ ਤੇ ਵੱਛੀ, ਇਹਦਾ ਵੀ ਇਹ ਇਦੋਂ ਵੀ ਚਾਰ ਉਂਗਲਾਂ ਉੱਚੀ ਆ।
ਹਾਂਜੀ।
ਇਹਦੀ ਕੀ ਡਿਟੇਲ ਆ ਵੀਰੇ? ਬੋਲ।
ਇਹ ਭਾਜੀ ਦੋ ਦੰਦ ਆ ਵੱਛੀ।
ਇਹ ਦੋ ਦੰਦ ਆ ਗਈ।
ਹਾਂਜੀ, ਉਮਰ ਇਹਦੀ ਹੈਗੀ ਹੈ 16 ਮਹੀਨੇ, 16 ਕੁ ਮਹੀਨੇ ਦੀ।
ਠੀਕ ਹੈ। ਤੇ ਕੋਈ ਸੀਮਨ ਸੁਮਨ ਲੱਗਿਆ ਜੀ ਕੋਈ?
ਸੀਮਨ ਭਾਜੀ ਲੱਗਿਆ ਦੱਸਦੇ ਆ, ਆਪਾਂ ਕੋਈ ਗਾਰੰਟੀ ਨਹੀਂ ਲੈਣੀ, ਐਵੇਂ ਕਹਿਣ ਨੂੰ ਜੋ ਮਰਜ਼ੀ ਕਹੀ ਚਲੋ।
ਠੀਕ ਹੈ, ਆਹੋ ਵੀ ਆਪਣੀ ਗਾਰੰਟੀ ਕੋਈ ਨਹੀਂ, ਪਰ ਵੈਸੇ ਸੀਮਨ ਬਾਈ ਕਹਿੰਦਾ ਵੀ ਲੱਗਿਆ ਵਾ। ਤੇ ਠੀਕ ਹੈ, ਵੇਲ ਵੂਲ ਪੂਰੀ ਫੁੱਲ ਆ ਤੇ ਥਣ ਵੀ ਚਾਰ ਹੀ ਆ ਕਿ ਥਣ ਝੋਲੀ ਦੀ ਪਾਸ ਆ ਸੱਜਣੋ।
ਹਾਂਜੀ, ਲੱਗੇ ਨੂੰ ਅੱਜ 20 ਕੁ ਦਿਨ ਦਾ। ਥਣ ਝੋਲੀ ਦੀ ਬਹੁਤ ਚੰਗੀ।
ਥਣ ਚਾਰ ਹੀ ਥਣ ਹੈਗੇ, ਵਾਧੂ ਫੋਟ ਸ਼ੰਗ ਹੈ ਨਹੀਂ ਗੀ ਤੇ ਸੋਹਣਾ ਕੱਦ ਕਾਠ ਪੂਰਾ ਫੁੱਲ ਸਾਈਜ਼ ਆ।
ਵਾਲੀ ਆ ਕੋਈ। ਤੋਰ ਕੇ ਦਿਖਾ।
ਹਾਂ, ਖੋਲ ਲੈ ਵੀਰੇ। ਸੋਹਣਾ ਕੱਦ ਕਾਠ ਆ ਗਿਆ, ਬਾਕੀ ਨਿੱਕਾ ਕੰਨ ਹੈ ਇਹਦਾ ਵੀ, ਫੇਸ ਕੁਆਲਿਟੀ ਸੋਹਣੀ ਹੈ ਤੇ ਬੇਲ ਬੂਲ ਪੂਰੀ ਫੁੱਲ ਹੈ।
ਕੁਆਲਿਟੀ ਫੁੱਲ ਆ ਭਾਜੀ।
ਚੰਗੀ ਜਿੰਦ ਜਾਨ ਵਾਲੀ ਵੱਛੀ ਹੈ ਵੀ।
ਕੋਈ ਲਿੱਸੀ ਲਾਵੀ ਨਹੀਂ।
ਹਾਂ, ਲਿਆ ਮੋੜ ਲੈ ਬਾਈ।
ਦੰਦ ਵੀ ਚੈੱਕ ਕਰਾ ਦਈਏ ਵੀਰੇ?
ਕਰਾ ਦੇ ਵੀਰੇ।
ਅਗਲਾ ਕਹਿ ਦਿੰਦਾ ਮੁੜ ਕੇ।
ਸਹੀ ਗੱਲ ਆ।
ਕਰਾ ਦੇ।
ਦੋ ਦੰਦ ਵੱਛੀ, ਪਿਓਰ ਦੋ ਦੰਦ ਆ, ਦੋ ਦੰਦ ਚੱਕਦੀ ਆ।
ਪਿਓਰ ਹਲੇ ਦੋ ਦੰਦ।
ਤੇ ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਕਾਠ ਪੂਰਾ ਫੁੱਲ ਹੈ, ਫੁੱਲ ਲੰਮੀ ਵੇਲ ਆ ਤੇ ਵੱਡੀ ਗਾਂ ਹੀ ਬਣੀ ਵੀ ਇੱਕ ਹਿਸਾਬ ਨਾਲ, ਹੈ ਨਾ?
ਹਾਂਜੀ ਹਾਂਜੀ, ਹੈਗੀ ਦੋ ਦੰਦ।
ਹਾਂ, ਦੋ ਦੰਦ ਆ ਵੱਛੀ। ਬਾਕੀ ਆਪਾਂ ਕੈਮਰੇ ਦੇ ਵਿੱਚ ਨਾ ਪੱਟ ਕੇ ਵਿਖਾਇਆ ਦੰਦ, ਕੋਈ ਗੱਲ ਕਹਿਣ ਦੀ ਨਹੀਂ। ਤੇ ਵਾਕਈ ਦੋ ਦੰਦ ਵੱਛੀ ਹੈ ਤੇ ਨਿੱਕਾ ਕੰਨ ਆ ਗਿਆ, ਸੋਹਣੀ ਫੇਸ ਕੁਆਲਿਟੀ ਆ, ਬਰੀਡ ਵਾਲੀ ਵੱਛੀ ਆ। ਲੈ ਚੱਲ ਵੀਰੇ, ਬੰਨ੍ਹ ਦੇ ਕਰਾਂ ਦੀ। ਸੋਹਣਾ ਰੰਗ ਪ੍ਰਿੰਟ ਆ ਗਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਆ ਗਏ ਆਪਣੇ ਕੋਲੇ ਅੱਠ ਨਗ।
ਅੱਠ ਨਗ ਆ ਜੀ।
ਅੱਠ ਨਗ ਆ ਗਏ।
ਆਪਣੇ ਕੋਲ ਛੇਆਂ ਦਾ ਸੀਮਨ ਜਿਹੜਾ ਸੀ ਆਪਾਂ ਦੱਸ
ਹਾਂ, ਨਹੀਂ ਸਹੀ ਗੱਲ ਆ। ਬਾਈ ਕਹਿੰਦਾ ਵੀ ਆਪਾਂ ਨੂੰ ਜਿਹੜੀਆਂ ਵੱਛੀਆਂ ਦਾ ਸੀਮਨ ਦੱਸਿਆ ਸੀ, ਉਹ ਆਪਾਂ ਡਿਟੇਲ ਦੇਤੀ ਆ। ਜਿਹੜੀ ਵੱਛੀ ਦਾ ਸੀਮਨ ਨਹੀਂ ਪਤਾ, ਉਹਦਾ ਨਹੀਂ ਵੀ ਪਤਾ। ਤੇ ਸੋਹਣੇ ਬੱਚੇ ਆ ਬਾਈ ਕੋਲੇ ਸਾਰੇ ਟੌਪ ਦੇ। ਚਾਰ ਆ ਗਈਆਂ ਜਰਸੀ ਦੇ ਵਿੱਚ ਤੇ ਚਾਰ ਆ ਗਏ HF ਦੇ ਵਿੱਚ। ਤੇ ਬਹੁ ਵੀ ਇੱਥੇ ਜੇ ਆਇਆ ਗਾਂਹ ਜੇ। ਤੇ ਇਹਨਾਂ ਦੀ ਡਿਮਾਂਡ ਫਿਰ ਕੀ ਰਹੂ ਅੱਠਾਂ ਨਗਾਂ ਦੀ?
ਡਿਮਾਂਡ ਵੀਰੇ ਇਹੋ ਜਿਹੀਆਂ ਵੱਛੀਆਂ ਤੇ ਤੁਹਾਨੂੰ ਵੀ ਪਤਾ 25-30 30 ਹਜ਼ਾਰ ਰੁਪਈਆ।
ਸਹੀ ਗੱਲ ਆ। ਜਿਹੜੇ ਹਿਸਾਬ ਨਾਲ ਵੱਛੀਆਂ ਬਰੀਡ ਆ, ਹਨਾ, ਪੂਰੀ ਫੁੱਲ। ਤੇ ਆਪਣਾ ਕੀ ਰੇਟ ਅੱਜ ਦਾ?
ਆਪਾਂ 15,000 ਦੇ ਹਿਸਾਬ ਨਾਲ ਦੇ ਦਾਂਗੇ ਸਰ।
15,000 ਦੇ ਹਿਸਾਬ ਨਾਲ ਇੱਕ ਵੱਛੀ ਦੇ ਦਾਂਗੇ।
ਹਾਂਜੀ।
ਤੇ ਜੇ ਮੰਨ ਕੇ ਜੇ ਕੋਈ ਇਕੱਠੀਆਂ ਲਊਗਾ।
ਜੇ ਕੋਈ ਇਕੱਠੀਆਂ ਲਊਗਾ ਵੀਰੇ। ਹਾਂ, ਇੱਕ ਵੀਹ।
ਜੇ ਕੋਈ ਅੱਧੀਆਂ ਲੈ ਲੂ ਤਾਂ ਫਿਰ ਉਹੋ ਜਿਹਾ ਹੋ ਜੂ ਰੇਟ। ਜੇ ਕਿਸੇ ਨੇ ਕੱਲੀ ਕੱਲੀ ਠੀਕ ਆ।
ਲੈਣੀ ਫਿਰ ਹੋਰ ਹਿਸਾਬ।
ਤੇ ਇਕੱਠੀਆਂ ਦਾ 15,000 ਰੁਪਈਆ ਇੱਕ ਵੱਛੀ ਦਾ, 1,20,000 ਰੁਪਈਆ ਬਾਈ ਕਹਿੰਦਾ ਬਣਦਾ ਅੱਠਾਂ ਨਗਾਂ ਦਾ।
200 ਕਿਲੋਮੀਟਰ ਕਿਰਾਇਆ।
ਜੇ ਕੋਈ ਇਕੱਠੇ ਨਗ ਲੈਂਦਾ, 200 ਕਿਲੋਮੀਟਰ ਕਿਰਾਇਆ ਫ੍ਰੀ।
ਕਿਰਾਇਆ ਫ੍ਰੀ।
ਤੇ 1 ਲੱਖ
ਮੰਨ ਲਓ ਚਾਰ ਵੀ ਲੈਂਦਾ ਆ, ਉਹ ਵੀ ਆਪਾਂ ਕਰ ਦਾਂਗੇ ਕਿਰਾਇਆ ਫ੍ਰੀ।
ਠੀਕ ਹੈ, ਉਹਦਾ ਵੀ ਕਰ ਦੇ ਕੁਛ ਉਸ ਹਿਸਾਬ ਨਾਲ।
100 ਕਿਲੋਮੀਟਰ ਕਰ।
100 ਕਿਲੋਮੀਟਰ ਹੈ ਨਾ। ਜੇ ਕੋਈ ਅੱਧੇ ਨਗ ਲਊਗਾ ਸੱਜਣੋ, ਚਾਰ ਨਗ ਲੈਂਦਾ, ਬਾਈ ਕਹਿੰਦਾ 100 ਕਿਲੋਮੀਟਰ ਦੀ ਪਹੁੰਚ ਆਪਾਂ ਫ੍ਰੀ ਕਰਾਂਗੇ।
ਹਾਂਜੀ, ਕੋਈ
ਤੇ ਜੇ ਕੋਈ ਇਕੱਠੇ ਨਗ ਲੈਂਦਾ, ਹਾਂ, ਜੇ ਕੋਈ ਇਕੱਠੀਆਂ ਵੱਛੀਆਂ ਖਰੀਦਦਾ ਬਾਈ ਕਹਿੰਦਾ ਤੇ 200 ਕਿਲੋਮੀਟਰ ਹੋ ਜੂਗੀ ਪਹੁੰਚ ਫ੍ਰੀ ਤੇ 15,000 ਰੁਪਏ ਦੇ ਹਿਸਾਬ ਨਾਲ ਸੱਜਣੋ ਤੁਹਾਨੂੰ ਇੱਕ ਵੱਛੀ ਮਿਲ ਜੂਗੀ। ਪਰ ਜੇ ਆਪਾਂ ਬਾਹਲਾ ਪੂਰਾ ਹਿਸਾਬ ਕਿਤਾਬ ਲਾਈਏ ਤੇ ਜਿਵੇਂ ਆਹ ਚੀਜ਼ ਆ ਹੁਣ ਵੱਛੀ ਜਰਸੀ ਦੇ ਵਿੱਚ ਹੈ ਨਾ, ਤੇ ਇਸ ਤਰ੍ਹਾਂ ਦੀ ਕੋਈ 15 ਦੀ ਦਿੰਦਾ ਨਹੀਂ ਬਾਈ ਬਹੁ ਵੀ।
ਆਹ ਕਰਾਈ ਚੈੱਕ। ਆਹ ਚੈੱਕ ਕਰਾਈ।
ਹਾਂ, ਜੇ ਇਸ ਹਿਸਾਬ ਨਾਲ ਦੇਖ ਕੇ ਤਾਂ ਆਪਾਂ 15,000 ਦੀ ਕੋਈ ਇਹੋ ਜਿਹੀ ਵੱਛੀ ਦਿੰਦਾ ਨਹੀਂ।
ਅਗਲਾ 30-30 ਹਜ਼ਾਰ ਰੁਪਇਆ।
30-30 ਹਜ਼ਾਰ ਰੁਪਏ ਦਾ ਦੁੱਧ ਪੀ ਜਾਂਦੀਆਂ ਇਹ ਤਿੰਨਾਂ ਤਿੰਨਾਂ ਮਹੀਨਿਆਂ ਚ ਆਰਾਮ ਨਾਲ ਹੀ, ਨਾਰਮਲ ਜਾ, ਜੇ ਆਪਾਂ ਫੀਡ ਫੂਡ ਵੀ ਨਾ ਬਾਹਲੀ ਪਾਈਏ।
ਕੋਈ ਦੋਗਲੀਆਂ
ਤੇ ਹਾਂ, ਪੂਰੀ ਬਰੀਡ ਵਾਲੀਆਂ ਵੱਛੀਆਂ। ਬਾਕੀ ਰੇਟ ਤਾਂ ਬਿਲਕੁਲ ਜਾਇਜ਼ ਆ ਬਾਈ ਦੇ, 15,000 ਰੁਪਏ ਦੇ ਹਿਸਾਬ ਨਾਲ ਜਿਹੜੀ ਮਰਜ਼ੀ ਵੱਛੀ ਲੈ ਲਓ, 15,000 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਮਿਲ ਜੂਗੀ। ਤੇ ਪੂਰੇ ਟੌਪ ਕੁਆਲਿਟੀ ਦੇ ਬੱਚੇ ਆ ਗਏ ਅੱਜ ਦੀ ਵੀਡੀਓ ਦੇ ਵਿੱਚ। ਆ ਗਏ ਬਾਈ ਕੋਲੇ ਅੱਠ ਨਗ, ਚਾਰ ਆ ਗਈਆਂ ਜਰਸੀ ਦੇ ਵਿੱਚ ਤੇ ਚਾਰ ਆ ਗਏ HF ਦੇ ਵਿੱਚ। ਸੋਹਣੇ ਬੱਚੇ ਆ ਗਏ, ਪੂਰੀ ਫੁੱਲ ਬਰੀਡ ਵਾਲੇ। ਆਪਾਂ ਦੁਬਾਰਾ ਕੈਮਰਾ ਮਾਰ ਦਿੰਦੇ ਆ।
ਸਾਹਮਣੇ ਦੀ। ਤੇ ਚੰਗੀ ਜਾਤ ਬਰੀਡ ਵਾਲੀਆਂ ਵੱਛੀਆਂ ਆਈਆਂ। 15,000 ਰੁਪਏ ਦੇ ਹਿਸਾਬ ਨਾਲ ਜਿਹੜੀ ਮਰਜ਼ੀ ਵੱਛੀ ਤੁਸੀਂ ਖਰੀਦ ਸਕਦੇ ਆ। ਜੇ ਕੋਈ ਚਾਰ ਵੱਛੀਆਂ ਖਰੀਦੂਗਾ, 100 ਕਿਲੋਮੀਟਰ ਪਹੁੰਚ ਫ੍ਰੀ। ਜੇ ਕੋਈ ਅੱਠੇ ਨਾ ਖਰੀਦਦਾ ਤੇ ਬਾਈ ਕਹਿੰਦਾ ਵੀ 200 ਕਿਲੋਮੀਟਰ ਪਹੁੰਚ ਫ੍ਰੀ ਆਪਾਂ ਕਰਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਵੀ ਵੱਛੀ ਪਸੰਦ ਹੋਈ ਤੇ ਬਾਈ ਦੇ ਨਾਲ ਗੱਲਬਾਤ ਕਰ ਲਿਓ ਜੀ। ਬਾਕੀ ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।